ਕਿੱਦਾਂ ਹਾਲ ਚਾਲ ਦੋਸਤੋ, ਸਵਾਗਤ ਹੈ ਅੱਜ ਦੀ ਨਵੀਂ ਵੀਡੀਓ ਵਿੱਚ। ਅੱਜ ਆਪਾਂ ਚੱਲੇ ਆ ਜੀ ਚੰਡੀਗੜ੍ਹ। ਇੱਥੇ ਅੱਜ ਆਪਾਂ ਚੈੱਕ ਕਰਨੇ ਆ ਜੀ ਇਨਵਰਟਰ ਏਸੀ। ਇੱਥੇ ਆਪਾਂ ਜਾ ਕੇ ਦੇਖਦੇ ਆ, ਤੁਹਾਨੂੰ ਦਿਖਾਉਂਦੇ ਆ ਤੇ ਕੀ ਪ੍ਰੋਬਲਮ ਹੈ ਏਸੀ ਵਿੱਚ। ਆਪਾਂ ਜਾ ਰਹੇ ਆ ਜੀ ਖਰੜ, ਪਹੁੰਚ ਗਏ ਆਪਾਂ, ਚੰਡੀਗੜ੍ਹ ਜਾਣਾ। ਚੰਡੀਗੜ੍ਹ ਜਾ ਕੇ ਤੁਹਾਨੂੰ ਦਿਖਾਉਂਦੇ ਆ ਜੀ ਕਿੱਥੇ ਆਪਾਂ ਚੱਲੇ ਅੱਜ। ਆਹ ਫਲੈਟਾਂ ਵਿੱਚ ਜਾਣਾ ਨਾ ਭਾਜੀ ਆਪਾਂ ਨੇ। ਇੱਥੇ ਅੱਜ ਆਪਾਂ ਜਾਣਾ ਜੀ ਏਸੀ ਚੈੱਕ ਕਰਨ। ਪਹੁੰਚ ਗਏ ਆਪਾਂ ਜੀ, ਆ ਗਏ ਏਸੀ ਦੇਖਣ। ਇੱਥੇ ਪਹੁੰਚ ਕੇ ਉਸਤਾਦ ਜੀ ਆ, ਦੂਜੇ ਭਾਜੀ। ਆਹ ਹਿਟਾਚੀ ਦਾ ਏਸੀ ਪਹਿਲਾਂ ਕਈ ਮਿਸਤਰੀ ਚੈੱਕ ਕਰ ਗਿਆ ਜੀ। ਉਸ ਤੋਂ ਬਾਅਦ ਹੁਣ ਆਪਾਂ ਨੂੰ ਬੁਲਾਇਆ, ਆਪਾਂ ਦੇਖਦੇ ਇਹਦੇ 'ਚ ਕਿਆ ਦਿੱਕਤ ਆ। ਪੀਸੀ ਪਾ ਲਈ ਲਿਫਾਫੇ ਵਿੱਚ, ਪੀਸੀ ਵੀ ਲੈ ਕੇ ਚੱਲੇ ਅਸੀਂ ਰਿਪੇਅਰ ਕਰਾਉਣ ਨੂੰ।
ਇੱਥੋਂ ਹੁੰਦਾ।
ਉਹ ਉੱਥੇ।
ਕੀ ਹੈ ਮੇਰੇ ਲਈ?
ਆਪਾਂ ਚੱਲੇ ਬਾਹਰ ਨੂੰ ਜੀ, ਐਂਟਰ ਤੇ।
ਇੱਧਰ ਅਸੀਂ।
ਇੱਧਰ ਮੁੜ ਜਾਓ। ਇਹ ਫਿਰ ਮੈਨੂੰ ਲੱਗਦਾ ਹੈ ਨਹੀਂ ਜਾਂਦਾ ਯਾਰ।
ਮੈਂ ਕਹਿੰਦਾ ਉੱਧਰ ਨੂੰ ਉਹ ਕਿਉਂ ਨਾ ਸੀ।
ਮੈਨੂੰ ਆਪ ਲੱਗਦਾ ਤਾਂ ਆਈ ਆ। ਸਾਡੇ ਉਸਤਾਦ ਜੀ ਜਾ ਰਹੇ, ਉਲਝ ਜਾਂਦੇ ਥੋੜ੍ਹਾ ਜਿਹਾ। ਉਹ ਦੇਖੋ ਜੀ, ਐਂ ਤਾਂ ਅਸੀਂ ਗਲਤ ਰਾਏ ਦਿੰਦੇ ਨਹੀਂ। ਆ ਦੇਖੋ, ਨਿਕਲ ਰਹੇ ਆਪਾਂ ਬਾਹਰ। ਆ ਦੇਖੋ ਫਲੈਟ ਬਾਬੇ ਦੇ, ਕਿੰਨਾ ਸੋਹਣਾ ਵਿਊ ਆ, ਕਿੰਨਾ ਸੋਹਣਾ ਏਰੀਆ। ਇੱਕ ਵਾਰ ਤਾਂ ਐਂ ਲੱਗਦਾ ਜਿੱਦਾਂ ਕੈਨੇਡਾ ਆ ਗਏ।
ਕਹਿੰਦਾ ਵੀ ਅਸੀਂ ਪ੍ਰੈਸ਼ਰ ਪਾਇਆ ਸੀਗਾ ਇੰਦਰਾ ਤੇ, ਕਰ ਕੰਮ ਤੂੰ, ਹਮਲਾ ਕਰਨ ਵਾਸਤੇ। ਖੁਦ ਕਬੂਲ ਕਰਦਾ ਉਹ ਆਪਣੀ ਲਿਖਤ ਦੇ ਵਿੱਚ। ਨਿੰਦਾ ਹੁੰਦੀ ਆ, ਆਪਦੇ ਕੋਲੋਂ ਗੱਲ ਬਣਾਉਣੀ ਖੁਦ। ਮਹਿਲਾ ਮੰਡਲ
ਆਪਾਂ ਪਹੁੰਚ ਗਏ ਜੀ ਨਵੀਂ ਲੋਕੇਸ਼ਨ ਤੇ। ਇੱਥੇ ਅੱਜ ਆਪਾਂ ਜਿਹੜਾ LG ਦਾ ਏਸੀ ਲਗਾਇਆ ਉੱਪਰ ਵਾਲਾ।
ਕਹਿੰਦਾ ਮੈਨੂੰ ਤਾਂ ਲੱਗਦਾ ਨਹੀਂ ਉਹ ਬਲਾਤਕਾਰ ਪਤਾ ਜਿਹਦੀ ਕੋਈ ਸਮਾਨਤਾ ਨਹੀਂ, ਉਧਰ ਕੋਈ ਰਾਜਸਥਾਨ ਚ ਬਰਾਬਰ ਨਹੀਂ, ਸਮਾਨਤਾ ਉੱਚੀ।
ਆਪਣੇ ਉਸਤਾਦ ਜੀ ਲੱਗ ਗਏ ਜੀ ਪੀਸੀ ਫਿੱਟ ਕਰਨ LG ਦੇ ਏਸੀ ਦੀ। ਆ ਦੇਖੋ ਬਾਬਿਓ, ਆਹ ਏਸੀ ਆ ਉਹ LG ਦਾ, ਖਾਸਾ ਪੁਰਾਣਾ ਮਾਡਲ ਹੈ, ਲੱਗਿਆ ਹੋਇਆ ਹਸਪੀਟਲ 'ਚ। ਇੱਥੇ ਅੱਜ ਆਪਾਂ ਇਹਨੂੰ ਫਿੱਟ ਕਰਕੇ ਚਲਾ ਕੇ ਦੇਖਣਾ। ਇਨਵਰਟਰ 'ਚ ਥੋੜ੍ਹੀ ਦਿੱਕਤ ਦਾ ਪੰਗਾ ਇਹ ਹੈ, ਇਹ ਰਿਪੇਅਰ ਚੰਡੀਗੜ੍ਹ ਹੁੰਦੀ ਆ, ਲੋਕਲ ਰਿਪੇਅਰ ਨਹੀਂ ਹੁੰਦੀ ਇਹਦੀ। ਰਿਪੇਅਰ ਕਰਨ ਜਾਣਾ ਪੈਂਦਾ ਦੂਰ ਬਾਬਿਓ, ਤੁਹਾਨੂੰ ਪਤਾ ਹੀ ਆ। ਜਿਹੜੇ ਮਕੈਨਿਕ ਵੀਰ ਆ ਉਹ ਸਾਰੇ ਜਾਣਦੇ ਆ ਵੀ ਕਿੱਥੇ ਜਾਣਾ ਪੈਂਦਾ। ਉਸ ਤੋਂ ਆ ਗਏ ਬਾਹਰ, ਦੇਖੋ ਬਾਹਰ ਆਪਾਂ ਆਊਟਰ ਖੋਲ੍ਹਿਆ ਹੋਇਆ ਤਾਂ ਪਹਿਲਾਂ, ਹੁਣ ਬਸ ਇਹਦੇ ਵਿੱਚ ਪੀਸੀ ਫਿੱਟ ਕਰਕੇ ਇਹਨੂੰ ਚਲਾ ਕੇ ਦੇਖਣਾ ਵੀ ਚੱਲਦਾ ਕਿ ਨਹੀਂ।
ਉਹ ਇੱਕ ਮਿੰਟ, ਸੈਂਸਰ ਦੇ ਪਹਿਲਾਂ।
ਆਪਣੇ ਉਸਤਾਦ ਜੀ ਦੇਖੋ ਗੁੱਸਾ ਹੋ ਰਹੇ ਨੇ, ਸੈਂਸਰ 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 ਕਰੀ ਜਾਂਦੇ ਆ। ਆਹ ਦੇਖੋ ਆਪਾਂ ਨੇ ਏਸੀ ਦੀ ਪੀਸੀਬੀ ਟੈਂਪਰੇਰੀ ਤਰੀਕੇ ਨਾਲ ਫਿੱਟ ਕਰਤੀ, ਹੁਣ ਇਹਨੂੰ ਚਲਾਇਆ, ਦੇਖਦੇ ਹਾਂ ਹੁਣ ਕਿੱਦਾਂ ਵਰਕ ਕਰਦਾ। ਰਿਪੇਅਰ ਤਾਂ ਕਰਾਈ ਇਹਦੀ, ਜੇ ਕਾਮਯਾਬ ਹੋ ਗਈ। ਆਪਣਾ ਜਿਹੜਾ ਏਸੀ ਦਾ ਇਹ ਬਾਬੇ ਉਹ ਨਹੀਂ ਚੱਲਿਆ, ਇਹ ਸਾਲੀ ਦਿੱਕਤ ਆਈ ਹੈ ਇਨਵਰਟਰ ਏਸੀ 'ਚ ਆਹੀ ਪੰਗਾ। ਜੇ ਲੈਣਾ ਤੁਸੀਂ ਫਿਕਸ ਸਪੀਡ ਲਿਆ ਕਰੋ। ਇਹਨਾਂ ਨੇ ਕੀਤਾ ਦਿਮਾਗ ਖਰਾਬ ਸਾਡਾ ਸਾਰਾ ਦਿਨ। ਦੋਹੇ ਏਸੀ ਕਰੇ, ਦੋਨਾਂ 'ਚੋਂ ਕੋਈ ਨਹੀਂ ਕਾਮਯਾਬ ਹੋਇਆ। ਹੁਣ ਦੇ ਤੁਹਾਨੂੰ ਦਿਖਾਉਂਦੇ ਅਗਲੇ ਬਲੌਗ ਵਿੱਚ ਵੀ ਇੱਕ ਬਣਦਾ ਤਾਂ ਕੁਝ ਨਹੀਂ। ਇਸ ਤੋਂ ਬਾਅਦ ਆਪਾਂ ਏਸੀ ਨੂੰ ਕਰਤਾ ਓਕੇ, ਆਪਣਾ ਏਸੀ ਚੱਲ ਪਿਆ ਸੀ ਜੀ। ਮਨੀ ਭਾਜੀ।